ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਵਾਨ ਟੂਟਰਮਲ ਹੈਰੀਟੇਜ ਕੰਟੀਨਿਊ ਵੱਲੋਂ ਜੋ ਇੱਕ ਬੜਾ ਹੀ ਸਾਡਾ ਇਤਿਹਾਸਿਕ ਕਾਰਜ ਇੱਥਾਂ ਸ਼ੁਰੂ ਕੀਤਾ ਗਿਆ ਸੀ ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਜੀ ਸਤਨੁਬੀਤ ਸਿੰਘ ਜੀ ਸੌਂ ਸਾਹਿਬ ਸਾਡੇ ਐਮ ਐਲ ਏ ਰਾਏ ਸਾਹਿਬ ਤਰਸੀਮ ਸਿੰਘ ਆਹਨੇ ਕੇ ਹੋਰੀ ਹੋਰੀ ਇਹਨਾਂ ਦੀ ਸਾਥ ਜਿਵਾਨ ਟੂਟਰਮਲ ਦੀ ਟੀਮ ਸਾਰੇ ਟੈਕਨੀਕਲ ਜਿਹੜੇ ਐਕਸਪਰਟਸ ਉਹ ਸਾਰੇ ਇਕੱਠੇ ਹੋਏ ਆ 30% ਜਿਹੜਾ ਰੈਸਟੋਰੇਸ਼ਨ ਦਾ ਜਿਹੜੀ ਦਵਾਨ ਟੋਡਰਮਲ ਜੀ ਦੀ ਹਵੇਲੀ ਸੀ ਜਹਾਜ ਹਵੇਲੀ ਜੀ ਨੂੰ ਕਹਿੰਦੇ ਤਾਂ ਕਿ ਸਾਡੀ ਇਤਿਹਾਸਿਕ ਤ੍ਰੋਹਰ ਸੀ ਸਾਡੀ ਸਾਂਝੀ ਵਿਰਾਸਤ ਦੀ ਸਾਡੀ ਵਿਸ਼ਾਲ ਵਿਰਾਸਤ ਦੀ ਜਿਹੜੀ ਤ੍ਰੋਹਰ ਸੀ ਜਿਹੜੀ ਦਿਨੋਂ ਦਿਨ ਖਰਾਬ ਹੋ ਰਹੀ ਸੀ ਔਰ ਗੁਰੂ ਸਾਹਿਬ ਸਾਡੇ ਨੇ ਮਿਹਰ ਕਰਕੇ ਉਹ ਕੰਮ ਸ਼ੁਰੂ ਕਰਵਾਇਆ ਦਵਾਨ ਟੋਡਰਮਲ ਜਿਹੜੀ ਵਿਰਾਸਤੀ ਫਾਊਂਡੇਸ਼ਨ ਦੇ ਰਾਹੀਂ ਔਰ ਉਹ 30% ਕੰਮ ਪੂਰਾ ਹੋ ਚੁੱਕਿਆ ਹੈ ਅੱਜ ਉਹਦੀ ਸਮੀਖਿਆ ਕਰਨ ਨੂੰ ਵੇਖਣ ਅੱਗੇ ਕੀ ਕਰਨਾ ਹੈ ਉਹਦੇ ਵਾਸਤੇ ਚੇਚੇ ਤੌਰ ਤੇ ਮੰਤਰੀ ਜੀ ਇੱਥੇ ਬਧਾਰੇ ਆ ਸਾਰੇ ਇਸ ਦਿਵਾਨ ਟੋਡਰਮ ਸੋਸਾਇਟੀ ਦੇ ਜਿਹੜੇ ਸਾਥੀ ਆ ਉਹ ਸਾਰੇ ਪਹੁੰਚੇ ਆ ਡੀਸੀ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚੀ ਆ ਤਾਂ ਅਸੀਂ ਸਾਰੇ ਇਸ ਸਿਵਲ ਮਹਿਰੇ ਲੋਕੀਂ ਅਧਿਕਾਰਾਂ ਦਾ ਮਨੁੱਖੀ ਅਧਿਕਾਰ ਜੈਸਾ ਵੀ ਆ ਤੇ ਔਰ ਇੱਕ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਦਿੱਤੀ ਗਈ ਸਭ ਤੋਂ ਵੱਡੀ ਕੁਰਬਾਨੀ ਹੈ This is the most expensive piece of land in the world in the history of mankind so ਇਹ ਦੀ ਜਿਹੜੀ ਸੁਰੱਖਣ ਲਈ ਇਹਦੀ ਪ੍ਰਿਜ਼ਰਵੀਸ਼ਨ ਲਈ ਬਹੁਤ ਵੱਡਾ ਸੱਚੇ ਭਾਸ਼ਾ ਸਾਡੇ ਤੇ ਕਿਰਪਾ ਕੀਤੀ ਹੈ ਅਸੀਂ ਗੁਰੂ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ ਤੁਹਾਡੇ ਵੀ ਸ਼ੁਕਰਗੁਜ਼ਾਰ ਹਾਂ ਜਿਹੜੀ ਇਸ ਕਾਰਜ ਨੂੰ ਦੁਸਰੀ ਦੁਨੀਆ ਦੇ ਕੋਨੇ ਕੋਨੇ ਦੇ ਵਿਚਾਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀਵਾਨ ਟੁੱਟਰਮਾਲ ਫਾਊਂਡੇਸ਼ਨ ਕਿ ਡਿਵਾਨਪੁਰ ਮਲਗੀ ਦੀ ਜੋ ਜਹਾਜ਼ ਹਵੇਲੀ ਹੈ ਉਹਦੀ ਰੈਸਟੋਰੇਸ਼ਨ ਦਾ ਕੰਮ ਜੋ ਦੇਖ ਰਹੀ ਹੈ ਔਰ ਇਹ ਨਿਸ਼ਕਾਮ ਇਹ ਜਿਹੜੀ ਫਾਊਂਡੇਸ਼ਨ ਹੈ ਇਹਦੀ ਰੈਸਟੋਰੇਸ਼ਨ ਦਾ ਕੰਮ ਨਿਸ਼ਕਾਮ ਕਰ ਰਹੀ ਹੈ ਇਸ ਫਾਊਂਡੇਸ਼ਨ ਦੀ ਜਿੰਨੀ ਤਾਰੀਫ ਕੀਤੀ ਜਾਵੇ ਲਫ਼ਜ਼ਾਂ ਦੇ ਵਿੱਚ ਓਨੀ ਥੋੜੀ ਔਰ ਇਹਨਾਂ ਦੀ ਦਿਲੋਂ ਇੱਛਾ ਸੀ ਫਾਊਂਡੇਸ਼ਨ ਦੀ ਕਿ ਅਸੀਂ ਡਿਵਾਨਪੁਰ ਮਲਗੀ ਦੀ ਹਵੇਲੀ ਜਿਹੜੀ ਕਿ ਦਿਨ-ਪ੍ਰਤੀ ਦਿਨ ਖਸਤਾ ਹਾਲਤ ਵਿੱਚ ਹੁੰਦੀ ਜਾ ਰਹੀ ਸੀ ਵੀ ਅਸੀਂ ਉਹਨੂੰ ਸੰਭਾਲ ਕਰੀਏ ਸੋ ਇਹਨਾਂ ਨੇ ਜ਼ਿਕਰ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ ਸਾਹਿਬ ਨੇ ਕੀਤਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ ਸਾਹਿਬ ਨੇ ਇਹ ਗੱਲ ਸਾਡੇ ਵਿਭਾਗ ਦੇ ਧਿਆਨ 'ਚ ਲੈ ਕੇ ਆਏ ਸੀ ਸੋ ਜਦੋਂ ਵਿਭਾਗ ਦੇ ਧਿਆਨ 'ਚ ਆਈ ਸਾਡੀਆਂ ਇਹਨਾਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਮੀਟਿੰਗਾਂ ਹੋਣ ਤੋਂ ਬਾਅਦ ਜਿਹੜੀ ਜਿਹੜੀ ਜਗ੍ਹਾ ਤੋਂ ਪਰਮਿਸ਼ਨਾਂ ਦੀ ਜ਼ਰੂਰ ਸੀ ਅਸੀਂ ਇਹ ਪਰਮਿਸ਼ਨਾਂ ਨਾ ਸਿਰਫ ਵਿਭਾਗ ਦੇ ਕਾਰਨ ਦਿੱਤੀਆਂ ਬਲਕਿ ਅਸੀਂ ਗੁਰੂ ਪੰਥ ਦੇ ਆਪਣੇ ਆਪ ਨੂੰ ਦਾਸ ਸਮਝਦੇ ਹੋਏ ਅਸੀਂ ਆਪਣੇ ਆਪ ਨੂੰ ਨਿਰਮਾਣ ਸਿੱਖ ਸਮਝਦੇ ਹੋਏ ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਵੀ ਸਾਡੀ ਵੀ ਕੋਈ ਤਨਫੁਲ ਇਸ ਸੇਵਾ ਦੇ ਵਿੱਚ ਪੈ ਸਕੇ ਸੋ ਮੈਂ ਅੱਜ ਤਰਸੀਮ ਸਿੰਘ ਕਾਨੇਕੇ ਜੀ ਜਿਹੜੇ ਕਿ ਪ੍ਰਧਾਨ ਨੇ ਦਵੰਟ ਟਟਰਮਲ ਫਾਊਂਡੇਸ਼ਨ ਨੇ ਲਖਵਿੰਦਰ ਸਿੰਘ ਕਾਨੇਕੇ ਜੀ ਦੇ ਨਾਲ ਇਹਨਾਂ ਦੇ ਸਾਰੇ ਜੰਨੇ ਆਪਣੇ ਜਿੰਨੇ ਇਹਨਾਂ ਦੇ ਸਾਰੇ ਸਾਥੀ ਸਹਿਯੋਗੀ ਨੇ ਮਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਜਾਨੀ ਕਿ ਆਪਣੀ ਨੇਕ ਕਰਤ ਕਮਾਈ ਦੇ ਵਿੱਚੋਂ ਇਹਦੇ ਵਿੱਚ ਪਾਇਆ ਸੋ ਮੇਰੇ ਨਾਲ ਅੱਜ ਲਖਬੀਰ ਸਿੰਘ ਜੀ ਰਾਏ ਸਾਹਿਬ ਜੋ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ ਐਮਐਲਏ ਸਾਹਿਬ ਉਹ ਵੀ ਨਾਲ ਖੜੇ ਨੇ ਸੋ ਗੁਰਦੀਪ ਸਿੰਘ ਢੀਮਾਨ ਜੀ ਹਰਨੇ ਪ੍ਰੀਤੀ ਸਿੰਘ ਮਹਾਰਾਣੀ ਪ੍ਰੀਤੀ ਕੌਰ ਜੀ ਜਿਹੜੇ ਉਹਦੇ ਖੜੇ ਨੇ ਉਹ ਵੀ ਉਹਰੇ ਖੜੇ ਨੇ ਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਪੈਸ਼ਲ ਧੰਨਵਾਦ ਸੰਧੂ ਸਾਹਿਬ ਉਹਨਾਂ ਦਾ ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੇ ਵਪਾਰੀ ਨੇ ਜਿਹੜੇ ਦਿਲ ਖੋਲ ਕੇ ਜਾਨੀ ਕਿ ਇਸ ਸਥਾਨ ਦੀ ਜੋ ਸੇਵਾ ਉਹਦੇ ਵਿੱਚ ਵੱਡ ਚੜ ਕੇ ਹਿੱਸਾ ਪਾ ਰਹੇ ਸੋ 30% ਦੇ ਕਰੀਬ ਇਸ ਹਵੇਲੀ ਦਾ ਕੰਮ ਹੈ ਜਿਹੜਾ ਉਹ ਹੋ ਚੁੱਕਿਆ ਜਿਹਦੀ ਅੱਜ ਅਸੀਂ ਇੱਕ ਜੋ ਅੱਜ ਇਹਨਾਂ ਨੇ ਫਾਊਂਡੇਸ਼ਨ ਨੇ ਮੀਟਿੰਗ ਰੱਖੀ ਸੀ ਇਹਦੇ ਵਿੱਚ ਅਸੀਂ ਸਾਰੇ ਸਾਥੀਆਂ ਨੇ ਹਾਜ਼ਰੀ ਭਰੀ ਹੈ ਆਉਣ ਵਾਲੇ ਸਮੇਂ ਵਿੱਚ ਵੀ ਜਦੋਂ ਜਦੋਂ ਫਾਊਂਡੇਸ਼ਨ ਸਾਨੂੰ ਸੱਦਦੀ ਰਹੂਗੀ ਅਸੀਂ ਆਪਣੇ ਆਪ ਨੂੰ ਇਸ ਚੀਜ਼ ਦੇ ਦਾਸ ਮੰਨਦੇ ਹੋਏ ਉਰੇ ਪਹੁੰਚਾਂਗੇ ਕਿਉਂਕਿ ਮੇਰੇ ਤੋਂ ਪਹਿਲਾਂ ਮਾਨਯੋਗ ਸਪੀਕਰ ਸਾਹਿਬ ਨੇ ਸਾਰੀ ਗੱਲ ਦੱਸੀ ਹੈ ਮਨੁੱਖੀ ਅਧਿਕਾਰਾਂ ਦੇ ਦੀ ਬਾਬਾ ਜੀ ਦਾ ਕਿੰਨਾ ਵੱਡਾ ਯੋਗਦਾਨ ਸੀ ਸੋ ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਦਾ ਸੋ ਠੀਕ ਹੈ ਵੀ ਅਸੀਂ ਇਹ ਸਾਰੇ ਜਣੇ ਨਾਲ ਮਿਲ ਕੇ ਇਹਦੀ ਸੇਵਾ ਨਿਭਾਣ ਲੱਗੇ ਹੋਏ ਆਂ ਤੇ ਇਹ ਐਡੀ ਵੱਡੀ ਨਿਸ਼ਕਾਮ ਸੇਵਾ ਹੈ ਕਿ ਫਾਊਂਡੇਸ਼ਨ ਕਹਿੰਦੀ ਅਸੀਂ ਇਹਦੀ ਸੇਵਾ ਨਿਭਾ ਕੇ ਤੇ ਅਸੀਂ ਹੋਰ ਜਿਹੜੇ-ਜਿਹੜੇ ਬਾਹੀ ਦੇ ਕਈ ਜਗ੍ਹਾ ਦੇ ਸਮਾਰਕ ਨੇ ਅਸੀਂ ਉਹਨਾਂ ਦੀ ਸੇਵਾ ਨਿਭਾਣੀ ਹੈ ਸੋ ਇਹ ਇੱਕ ਬਹੁਤ ਵੱਡਾ ਜਣੀ ਕਿ ਮੈਂ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਇੱਕ ਕਾਰਜ ਹੈ ਸੋ ਇਸ ਕਰ ਲਈ ਮੈਂ ਬਹੁਤ-ਬਹੁਤ ਕੰਡੀਸ਼ਨ ਨੂੰ ਵਧਾਈ ਦਿੰਦਾ ਹਾਂ ਬਹੁਤ-ਬਹੁਤ ਸਾਹਿਬ ਦੇਮਾਨ ਜੀ ਜੋ ਅੱਜ ਇਸ ਹਵੇਲੀ ਦੇ ਵਿੱਚ ਪਹੁੰਚਿਆ ਜੋ ਸੰਸਾਰ ਦੇ ਮਨੁੱਖੀ ਅਧਿਕਾਰਾਂ ਦੀ ਪ੍ਰਤੀਕ ਹੈ ਜੂਨੋ ਅੱਜ ਆਪ ਨੂੰ ਕਹਿ ਰਿਹਾ ਹੈ ਵੀ ਮਨੁੱਖੀ ਅਧਿਕਾਰਾਂ ਦੀ ਕਦਰ ਕਰਨੀ ਚਾਹੀਦੀ ਹੈ ਅੱਜ ਤੋਂ 300 ਸਾਲ ਪਹਿਲਾਂ ਦਵਾਨ ਫੌਦਰਮਲ ਨੇ ਇਸਨੇ ਹਾਵੇ ਦਿੱਤਾ ਸੀ ਇਹਦਾ ਇੱਕ ਯਾਦਗਾਰੀ ਤੌਰ ਤੇ ਜਾਰੀ ਜਾਏਗੀ ਇਹ ਇੱਕ ਸਨੇਹਾ ਦੇਗੀ ਨਾ ਕਿ ਇਹ ਕੋਈ ਮਲ ਮਲਕੇ ਕੋਈ ਮੰਨਤ ਆੜੀ ਜਾਂ ਮਹਾਰਾਜ ਪ੍ਰਕਾਸ਼ ਕਰਕੇ ਕੋਈ ਇਸ ਤਰ੍ਹਾਂ ਦੀ ਨਹੀਂ ਹੋਏਗਾ ਇਹ ਇਹ ਸਿਰਫ ਤੋਂ ਸਿਰਫ ਸਨੇਹਾ ਦੇਗੀ ਵੀ ਸਾਨੂੰ ਮਨੁੱਖਤਾ ਦੇ ਲਈ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਤੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਕਿਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ ਅੱਜ ਸਾਰੇ ਰਾਜ ਸਾਹਿਬ ਜਿਹਤੋਂ ਦੇ ਭਾਇਕ ਨੇ ਲਖਵੀਰ ਸਿੰਘ ਜੀ ਮਾਨ ਸਾਹਿਬ ਦੇਮਾਨ ਜੀ ਨੇ ਅੱਜ ਸਾਨੂੰ ਇਸ ਹਵੇਲੀ ਦੀ ਆਪਣੀ ਕਿਰਤ ਕਮਾਈ ਦੇ ਵਿੱਚੋਂ 11 ਲੱਖ ਰੁਪਏ ਦਾ ਚੈੱਕ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਨਾਲ ਸਪੀਕਰ ਸਾਹਿਬ ਜੀ ਵੀ ਪਹੁੰਚਿਆ ਨਾਲ ਤੁਲਸੀ ਸਿੰਘ ਜੀ ਸਾंह ਸਾਹਿਬ ਜੋ ਮਨਿਸਟਰ ਹੈ ਇਸ ਪ੍ਰਾਤਨਾ ਭਾਗ ਦੇ ਤੋਂ ਤੋਂ ਜਬੰਦੇ ਤੇ ਉਹ ਵੀ ਸਨ ਕੋਲ ਪਹੁੰਚਿਆ ਨਾਲ ਬਹਾਦਰ ਸਿੰਘ ਮਾਰਾਣੀ ਪ੍ਰੀਤੀ ਸਿੰਘ ਸਰਦਾਰ ਕਰਪਾਲ ਸਿੰਘ ਸਾਰੀ ਫਾਊਂਡੇਸ਼ਨ ਪਹੁੰਚੀ ਹੈ ਅਸੀਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਸਰਕਾਰ ਨੂੰ ਤੇ ਸਾਰੀ ਸਰਕਾਰ ਦੇ ਮੱਦੇ ਸਬਰ ਪਹੁੰਚਿਆ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਿਆਂ ਨਾਲ ਬੋਪਾਰਾ ਇਹ ਸਭ ਪਹੁੰਚਿਆ ਬਹੁਤ ਸਾਰੇ ਸੱਜਣ ਪਹੁੰਚੇ ਅਸੀਂ ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਮੀਡੀਆ ਦੇ ਵੀ ਸ਼ੁਕਰਗੁਜ਼ਾਰ ਹੈ ਕਿ ਤੁਸੀਂ ਸਾਨੂੰ ਸਾਥ ਦਿੱਤੇ ਇਹ ਆਪਣਾ ਸਾਰਾ ਜਿਹੜਾ ਕਾਰਜ ਹੈ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੀ ਭਰਾ ਨਾਲ ਮਿਲ ਕੇ ਇਸ ਨੂੰ ਸੰਭਾਲ ਹੈ ਅਸਟੀਮੇਟ ਅਸਟੀਮੇਟ ਇੱਕ ਕੱਲੀ ਜਿਹੜੀ ਹਵੇਲੀ ਦਾ ਆਉਣ ਵਾਲੇ 10 ਦਸੰਬਰ ਦੇ ਵਿੱਚ ਕਾਫੀ ਕੁਸ਼ ਕਰ ਚੁਕੇ ਹੋਗੇ ਤੇ ਪਰ ਇਤਰੇ ਜੇ ਆਪਾਂ ਮਿਊਜ਼ੀਅਮ ਦਾ ਦੇਖੀ ਤਾਂ ਇਹ ਤੇ 2 ਸਾਲ ਕੱਢਣ ਵਰਗਾ ਲੱਗਿਆ ਬਸ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵਨ ਕੋਟਰਮਲ ਜੀ ਜਿਨ੍ਹਾਂ ਦੀ ਜਹਾਜ਼ ਹਵੇਲੀ ਜਿਹੜੀ ਆ ਉਹ ਲਗਭਗ ਰੀਆ ਘਾਤਮੁਹਮ ਦੇ ਕਿਨਾਰੇ ਸੀਗੀ ਜਿਵਨ ਕੋਟਰਮਲ ਟਰਸਟ ਕੋਲੋਂ ਬਹੁਤ ਘਟਾਉਂ ਕਿਤਾ ਗਿਆ ਇਹਦੇ ਬਲਵੇਂ ਮਹਾਰਾਣੀ ਪ੍ਰੀਤੀ ਜੀ ਨਾਬੇ ਤਾਂ ਉਹਨਾਂ ਦੇ ਜਾਣਕਾਰੀ ਮੈਂ ਬਾਅਦ ਮੈਂ ਨਾਲ ਜੁੜੀਆਂ ਜੀ ਅੱਜ ਇਹ ਜਿਹੜੀ ਮੀਟਿੰਗ ਸਾਡੀ ਹੋਈ ਸੀਗੀ ਜਿਹਦੇ ਵਿੱਚ ਕਿੰਨੇ ਸਟੈਪਾਂ ਦੇ ਵਿੱਚ ਕੰਮ ਆਉਣਾ ਪਹਿਲਾ ਸਟੈਪ ਲਗਭਗ ਮੁਕੰਮਲ ਹੋ ਗਿਆ ਜਿਹਦੇ ਵਿੱਚ 30% ਕੰਮ ਹੋ ਚੁੱਕਿਆ ਤੇ ਦੀਵਾਨ ਕੁਟਰਮਾਲ ਜੀ ਦੁਨੀਆ ਦੇ ਇਤਿਹਾਸ ਦੇ ਵਿੱਚ ਕੋਲੋਂਥੇ ਕੈਸੀ ਉਦਾਹਰਣਾਂ ਜਿਨ੍ਹਾਂ ਨੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਤੇ ਉਹਨਾਂ ਨੇ ਆਪਣਾ ਸਾਰਾ ਕੁਝ ਹੀ ਵਾਰ ਦਿੱਤਾ ਉਹ ਸਾਹਿਬ ਜਦਾਂ ਬਲੇ ਉਹਨਾਂ ਦੀ ਯਾਦ ਜਿਹੜੀ ਅੱਜ ਦੁਆਰਾ ਜਿਹੜੀ ਸਜਿਤ ਕਰਨ ਦੀ ਗੱਲ ਹੋਈ ਹੈ ਤੇ ਮੈਂ ਜਦੋਂ ਪਹਿਲਾਂ ਦਰ ਪ੍ਰੋਗਰਾਮ ਸਿਗਰ ਗੱਲ ਦੀ ਸਮਾਰੋਹ ਤੋਂ ਆਇਆ ਸੀਗਾ ਤਾਂ ਧੰਨ ਬਣਿਆ ویسੇ ਤਾਂ ਮੈਂ ਤਾਂ ਬਹੁਤ ਨਿਮਾਣਾ ਜਿਹਾ ਕੁਦਾ ਪੈਰਾ ਜੀ ਕੁਝ ਹੈ ਨਹੀਂ ਪਰ ਮੈਂ ਆਪਣੀ ਤਰਫਾ ਦੇ ਵਿੱਚ ਅੱਜ 11 ਲੱਖ ਰੁਪਏ ਦਾ ਚੱਕ ਲਿਆ ਜੀ ਜੀਨਾਨ ਜੀ ਪਰਮਾਰ ਹਵੇਲੀ ਜੀ ਬਹੁਤ ਤੈਨੋਂ ਆਪਣਾ ਅਤਮਾ ਕਿਰਪਾ ਕਰਕੇ ਇਹ ਯਾਦ ਜਿਹੜੀ ਹਮੇਸ਼ਾ ਬਰਕਰਾਰ ਰਹੇ ਔਰ ਸਾਡੇ ਜਿਹੜੇ ਸੰਸਥਾਿਤ ਹੁੰਦੀ ਬਹੁਤੀ ਬਾਤਮਾਲ ਕੰਮ ਕਰੇ ਕਿਉਂਕਿ ਅਸੀਂ ਗੱਲਾਂ ਤਾਂ ਬਹੁਤ ਕਰਦੇ ਆ ਪਰ ਉਹਦੇ ਤੇ ਸਾਡਾ ਅਮਲ ਨਹੀਂ ਹੁੰਦਾ ਅਸੀਂ ਗੱਲਾਂ ਬਹੁਤ ਵਧੀਆ-ਵਧੀਆ ਕਰ ਜਾਂਦੇ ਆ ਪਰ ਉਹ ਅਸੀਂ ਗੱਲਾਂ ਕਰਕੇ ਨਿਕਲ ਜਾਂਦੇ ਆ ਪਰ ਜਿਮਾਨ ਉਟਰਮਲ ٹرسٹ ਜਿਹੜਾ ਜੀ ਜਿਹਦੇ ਵਿੱਚ ਐਨ ਆਰ ਆਈ ਭਰਾ ਜਿਹੜੇ ਸਾਰੀ ਸੇਵਾ ਜਿਹੜੀ ਆਪਣਾ ਸਭ ਕੁਝ ਦੇ ਸੇਵਾ ਜਿਹੜੀ ਉਹ ਕਰ ਰਹੇ ਆ ਇਹ ਬਹੁਤ ਭਾਗਾਂ ਵਾਲੀ ਗੱਲ ਆ ਔਰ ਅਸੀਂ ਖੁਸ਼ਕਿਸਮਤ ਆ ਕਿ ਪੰਜਾਬ ਸਰਕਾਰ ਸਾਡੇ ਸਪੀਕਰ ਸਾਹਿਬ ਤਾਰ ਸਿੰਘ ਸੰਮਾ ਸਾਹਿਬ ਸਾਡੇ ਤਨਪੀ ਸੌਂਦ ਸਾਹਿਬ ਮੰਤਰੀ ਜਿਹੜੇ ਕਿ ਜਿਹੜੇ ਇਹਦੇ ਇੰਪਾਰਟ ਦੇ ਮੰਤਰੀ ਨੇ ਉਹਨਾਂ ਦਾ ਸਹਿਯੋਗ ਔਰ ਸਾਡਾ ਜਿੰਨੇ ਐਸਜੀਪੀਸੀ ਹੋ ਗਈ ਸਾਰੇ ਮਿਲ ਕੇ ਇੱਕ ਬਹੁਤ ਹੀ ਅਨੁਪ੍ਰਾਪਤ ਉਹ ਲਾਜਾ ਕਰ ਰਹੇ ਹਨ ਲਗਭਗ 2 ਸਾਲ ਦੇ ਮਿਆਦ ਦੇ ਵਿੱਚ ਸਮਾਪਤ ਦੇਗੀ ਹਵੇਲੀ ਪੂਰੀ ਹੋਏਗੀ 60 ਕਰੋੜ ਦੀ ਲਾਗਤ ਨਾਲ ਬਣ ਕੇ ਬਹੁਤ ਹੀ ਸ਼ਾਨਦਾਰ ਹਵੇਲੀ ਬਾਬਰ ਜਮਾਨ ਫੂਡਰਮਲ ਦੀ ਆਪ ਨੂੰ ਦੁਬਾਰਾ ਫਿਰਸਲ ਹੋਏਗੀ